ਸਭ ਤੋਂ ਵੱਡਾ ਲੋਲੀਪੌਪ ਸਾਨੂੰ ਮੁੱਖ ਮੰਤਰੀ ਸਾਹਿਬ ਦੇ ਗਏ। ਮਾਨ ਸਾਹਿਬ ਨੇ ਕਿਹਾ ਕਿ ਮੈਂ ਅਫਸਰਾਂ ਨੂੰ ਹੁਣੀ ਕਹਿ ਦਿੱਤਾ ਫੋਨ ਕਰਕੇ ਕਿ ਇਹਦਾ ਐਸਟੀਮੇਟ ਬਣਾਓ, ਜਦੋਂ ਹੀ ਇਹ ਕੋਡ ਆਫ ਕੰਡਕਟ ਖਤਮ ਹੁੰਦਾ, ਇਲੈਕਸ਼ਨ ਖਤਮ ਹੁੰਦੀ ਹੈ, ਤੁਹਾਡਾ ਸੀਵਰੇਜ ਪੈ ਜਾਣਾ। ਉਸ ਤੋਂ ਬਾਅਦ ਤੁਸੀਂ ਦੇਖੋ ਕਿ ਮਈ ਤੋਂ ਬਾਅਦ ਹੁਣ ਜਨਵਰੀ ਆ ਗਈ ਹੈ। ਔਰ ਮੈਂ ਆਰਟੀਆਈ ਦੇ ਵਿੱਚ ਪੁੱਛਿਆ ਇਹਨਾਂ ਨੂੰ, ਸੀਵਰੇਜ ਬੋਰਡ ਨੂੰ, ਉਹ ਸੀਵਰੇਜ ਬੋਰਡ ਨੇ ਸਪੈਸ਼ਲੀ ਕਿਹਾ ਕਿ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਕੋਈ ਵੀ ਫੰਡ ਮਨਜ਼ੂਰ ਨਹੀਂ ਹੋਇਆ ਮਾਨਸਾ ਦੇ ਸੀਵਰੇਜ ਲਈ, ਇੱਕ ਰੁਪਿਆ ਨਹੀਂ ਮਨਜ਼ੂਰ ਹੋਇਆ ਹਜੇ ਤੱਕ। ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਚਾਹੇ ਉਹ ਐਮਐਲਏ ਸਾਹਿਬ ਨੇ, ਚਾਹੇ ਉਹ ਜਿਹੜੇ ਮੰਤਰੀ ਨੇ, ਚਾਹੇ ਉਹ ਮਿਸਟਰ ਖੁੱਡੀਆਂ ਨੇਗੇ, ਉਹ ਆ ਕੇ ਇੱਥੇ ਝੂਠ ਬੋਲਦੇ ਰਹੇ, ਹੁਣ ਵੀ ਝੂਠ ਬੋਲਦੇ ਆ ਕਿ ਸੀਵਰੇਜ ਅਸੀਂ ਤੁਹਾਡਾ ਕੰਮ ਚੱਲਿਆ ਹੋਇਆ ਹੈਗਾ, ਪੈਸਾ ਆ ਰਿਹਾ ਹੈ, ਪੈਸਾ ਆ ਜਾਊਗਾ, ਅਸੀਂ ਕਰ ਦਿੱਤਾ ਹੈ ਪਾਸ। ਕੁਛ ਨਹੀਂ ਪਾਸ ਹੋਏ, ਕਹਿੰਦੇ ਪੰਜੀ ਨਹੀਂ ਪਾਸ ਹੋਈ, ਇੱਕ ਰੁਪਿਆ ਕੋਈ ਪੈਸਾ ਹੀ ਨਹੀਂ ਆਇਆ। ਦੋ ਹਜ਼ਾਰ ਬਾਈ ਤੋਂ ਲੈ ਕੇ ਢਾਈ ਸਾਲਾਂ ਦੇ ਵਿੱਚ ਸੀਵਰੇਜ ਤੇ ਇੱਕ ਰੁਪਈਆ ਨਹੀਂ ਲਾਇਆ ਇਹਨਾਂ ਨੇ। ਜਿਹੜੇ ਸਾਡੇ ਐਮਐਲਏ ਨੇ ਵਿਜੇ ਸਿੰਗਲਾ, ਉਹ ਇਸ ਪ੍ਰੋਮਿਸ, ਉਹਨਾਂ ਦਾ ਪ੍ਰੋਮੀਨੈਂਟ ਪ੍ਰੋਮਿਸ ਸੀ ਇਹ ਇਲੈਕਸ਼ਨ ਦਾ ਇੱਕ, ਕਿ ਮੈਂ ਸੀਵਰੇਜ ਦਾ ਹੱਲ ਕਰਾਉਂਗਾ। ਤੁਸੀਂ ਇੱਥੇ ਐਮਐਲਏ ਸਾਹਿਬ ਦੇ ਘਰ ਕੋਲੇ ਜਾਓ, ਉਹਨਾਂ ਦੇ ਘਰ ਕੋਲੇ ਸਾਰੀ ਰੋਡ ਜਿਹੜੀ ਨਿਊਲੀ ਕੰਸਟਰਕਟਡ ਰੋਡ ਸੀਗੀ, ਉਹ ਸਾਰੀ ਸੀਵਰੇਜ ਦੇ ਪਾਣੀ ਟੁੱਟ ਗਈ। ਔਰ ਉਹਨਾਂ ਦੇ ਘਰ ਦੇ ਮੂਹਰੇ ਮਤਲਬ ਟੋਭਾ ਬਣਿਆ ਹੋਇਆ ਹੈਗਾ ਸੀਵਰੇਜ ਦੇ ਗੰਦ ਦਾ, ਔਰ ਪ੍ਰੋਬਬਲੀ ਜੇ ਉਹਨਾਂ ਕੋਲ ਗੱਡੀ ਨਾ ਹੋਵੇ, ਤੁਰ ਕੇ ਆਉਣ ਉਹ, ਤੇ ਉਹ ਸੀਵਰੇਜ ਦੇ ਪਾਣੀ ਦੇ ਵਿੱਚੋਂ ਟੱਪ ਕੇ ਆਉਣ, ਸਕੂਟਰ ਤੇ ਟਪਾ ਹੀ ਨਹੀਂ ਸਕਦੇ, ਸਾਇਲੈਂਸਰ ਦੇ ਵਿੱਚ ਪਾਣੀ ਵੜ ਜਾਣਾ।
ਤਾਂ ਫਿਰ ਉਹ ਐਮਐਲਏ ਸਾਹਿਬ ਦੇ ਵੱਲੋਂ ਲੋਲੀਪੌਪ ਦਿੱਤੇ ਜਾ ਰਹੇ ਨੇ ਮਾਨਸਾ ਵਾਸੀਆਂ ਨੂੰ।
ਬਿਲਕੁਲ, ਉਹ ਲੋਲੀਪੌਪ ਹੀ ਦਿੱਤੇ ਜਾ ਰਹੇ ਸੀ। ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਕਿ ਤੁਹਾਨੂੰ ਨਾਲੀਆਂ ਸੜਕਾਂ ਦੇ ਵਿੱਚ ਹੀ ਫਸਾ ਰੱਖਿਆ, ਤੇ ਤੁਸੀਂ ਕੱਢੋ ਨਾ, ਕੱਢਦੇ ਕਿਉਂ ਨਹੀਂ? ਤੁਸੀਂ ਝੂਠ ਬੋਲ ਕੇ ਵੋਟਾਂ ਲੈ ਜਾਂਦੇ ਹੋ ਤੇ ਉਸ ਤੋਂ ਬਾਅਦ ਫੇਰ ਨਹੀਂ ਪੁੱਛਦੇ, ਤੁਹਾਨੂੰ ਯਾਦ ਵੀ ਨਹੀਂ ਹੋਣਾ ਕਿ ਮੈਂ ਉੱਥੇ ਕੀ ਬੋਲ ਕੇ ਆਇਆ। ਔਰ ਤੁਹਾਡੇ ਐਮਐਲਏ ਰੋਜ਼ ਸਾਨੂੰ ਇੱਥੇ ਝੂਠ ਬੋਲਦਾ ਹੈ ਮਾਨਸਾ ਦੇ ਲੋਕਾਂ ਨੂੰ। ਔਰ ਤੁਹਾਡੀ ਜਿਹੜੀ ਕਮੇਟੀ ਹੈ, ਮਾਨਸਾ ਦੀ ਨਗਰ ਕੌਂਸਲ ਦੀ ਕਮੇਟੀ ਹੈ, ਸ਼ਰੇਆਮ ਲੁੱਟ ਰੱਖਿਆ ਮਾਨਸਾ ਦੇ ਲੋਕਾਂ ਨੂੰ। ਕੋਈ ਉਹਨਾਂ ਨੇ ਕੰਮ ਕਰਨੀ ਧਿਆਨ ਨਹੀਂ, ਹਰ ਇੱਕ ਕੰਮ ਦੇ ਵਿੱਚ ਕਮਿਸ਼ਨ ਆ। ਪਿੱਛੇ ਉਹਦਾ ਪ੍ਰਧਾਨ ਫੜਿਆ ਗਿਆ ਇਹਨਾਂ ਦਾ, ਆਮ ਆਦਮੀ ਪਾਰਟੀ, ਪੈਸੇ ਲੈਂਦਾ।
ਮਾਨਸਾ ਦੇ ਵਿੱਚ ਆਪਾਂ ਬੈਠੇ ਹਾਂ ਤਾਂ ਮਾਨਸਾ ਦੇ ਸੀਵਰੇਜ ਦੀ ਗੱਲ ਜਿਹੜੀ ਆ ਮਨਿਕ ਜ਼ਰੂਰ ਕਰ ਲਈਏ, ਕਿਉਂਕਿ ਮੈਨੂੰ ਯਾਦ ਆ ਮਈ ਵੀਹ ਸੌ ਚੌਵੀ ਦੇ ਵਿੱਚ ਜਦੋਂ ਭਗਵੰਤ ਸਿੰਘ ਮਾਨ ਇੱਥੇ ਆਉਂਦੇ ਨੇ ਤਾਂ ਭਗਵੰਤ ਸਿੰਘ ਮਾਨ ਇੱਕ ਗੱਲ ਜ਼ਰੂਰ ਕਹਿੰਦੇ ਨੇ ਕਿ ਮਾਨਸਾ ਦੇ ਵਿੱਚ ਸੀਵਰੇਜ ਦਾ ਬਹੁਤ ਬੁਰਾ ਹਾਲ ਆ। ਇਹ ਗੱਲ ਉਹ ਕਹਿ ਕੇ ਕਹਿੰਦੇ ਨਜ਼ਰ ਆਉਂਦੇ ਨੇ ਤੇ ਨਾਲ ਹੀ ਨਾਲ ਇਹ ਵੀ ਕਹਿੰਦੇ ਨੇ ਕਿ ਮੈਂ ਅਫਸਰਾਂ ਦੀ ਡਿਊਟੀ ਲਾਤੀ ਆ, ਐਸਟੀਮੇਟ ਬਣਾ ਦਿਓ। ਹੁਣ ਵੀਹ ਸੌ ਪੱਚੀ ਦਾ ਸਾਲ ਜਿਹੜਾ ਚੜਿਆ, ਜਨਵਰੀ ਚੱਲ ਰਹੀ ਆ, ਤਾਂ ਜੇਕਰ ਮਾਨਸਾ ਦੇ ਸੀਵਰੇਜ ਦੀ ਗੱਲ ਕਰੀਏ ਤਾਂ ਕਿੱਥੇ ਜੇ ਮਾਨਸਾ ਸੀਵਰੇਜ ਪਹੁੰਚਿਆ? ਕਿ ਐਸਟੀਮੇਟ ਤਾਂ ਉਦੋਂ ਮਾਨ ਸਾਹਿਬ ਕਹਿ ਗਏ ਸੀ ਕਿ ਅਫਸਰਾਂ ਨੇ ਲਾਤਾ, ਹੁਣ ਕਿੰਨਾ ਕੁ ਫੰਡ ਹੁਣ ਤੱਕ ਆ ਗਿਆ ਤੇ ਸੀਵਰੇਜ ਦਾ ਕੰਮ ਕਿੱਥੋਂ ਤੱਕ ਪਹੁੰਚਿਆ?
ਦੇਖੋ ਜਸ ਜੀ, ਮਾਨਸਾ ਦਾ ਸੀਵਰੇਜ ਇੱਕ ਬਹੁਤ ਵੱਡਾ ਇਸ਼ੂ ਸੀਗਾ ਜਦੋਂ ਬਾਈ ਦੋ ਹਜ਼ਾਰ ਬਾਈ ਦੀ ਅਸੈਂਬਲੀ ਇਲੈਕਸ਼ਨਸ ਹੋਈਆਂ ਸੀਗੀਆਂ, ਕਿਉਂਕਿ ਮਾਨਸਾ ਦੇ ਵਿੱਚ ਹੋਇਆ ਕਿ ਸੀਵਰੇਜ ਕੋਈ ਬਹੁਤ ਸਾਲ, ਕਈ ਦਹਾਕੇ ਪੁਰਾਣਾ, ਪੱਚੀ ਤੀਹ ਸਾਲ ਪੁਰਾਣਾ ਸੀਵਰੇਜ ਹੈ। ਔਰ ਉਸ ਤੋਂ ਬਾਅਦ ਕੀ ਹੋਇਆ ਕਿ ਹੁੰਦਾ ਨਾ ਕਿ ਜਿੱਦਾਂ ਦੁਕਾਨਾਂ ਵੱਧਦੀਆਂ ਗਈਆਂ, ਘਰ ਵੱਧਦੇ ਗਏ, ਪਾਪੂਲੇਸ਼ਨ ਇਨਕਰੀਜ਼ ਹੋਈ ਜਾਂਦੀ ਹੈ, ਔਰ ਸੀਵਰੇਜ ਜਿਹੜਾ ਹੈਗਾ ਸੀਵਰੇਜ ਓਵਰਲੋਡਡ ਹੋ ਗਿਆ।
ਬਿਲਕੁਲ ਹੋਈ ਜੀ।
ਔਰ ਉਹ ਜਦੋਂ ਵੀ ਕੋਈ ਮਾੜਾ ਜਿਹਾ ਮੀਂਹ ਆ ਜਾਂਦਾ ਜਾਂ ਕੋਈ ਨਹੀਂ ਵੀ ਆਉਂਦਾ, ਉਹ ਬਲੌਕ ਹੋਇਆ ਰਹਿੰਦਾ ਤੇ ਓਵਰਫਲੋ ਹੋਇਆ ਰਹਿੰਦਾ।
ਹੂੰ
ਮਤਲਬ ਕੋਈ ਵੀ ਮਾਨਸਾ ਦਾ ਵਾਸੀ ਮੈਨੂੰ ਲੱਗਦਾ ਨਹੀਂ ਕਿ ਸੀਵਰੇਜ ਦੇ ਪਾਣੀ ਦੇ ਵਿੱਚ ਟੱਪਦਾ ਹੋਊਗਾ ਬਿਨਾਂ ਲੰਘੇ। ਔਰ ਤੁਸੀਂ ਇੰਨੀ ਸ਼ਰਮ ਦੀ ਗੱਲ ਹੈ, ਜਿਹੜੇ ਸਾਡੇ ਐਮਐਲਏ ਨੇ ਵਿਜੇ ਸਿੰਗਲਾ, ਉਹ ਇਸ ਪ੍ਰੋਮਿਸ, ਉਹਨਾਂ ਦਾ ਪ੍ਰੋਮੀਨੈਂਟ ਪ੍ਰੋਮਿਸ ਸੀ ਇਹ ਇਲੈਕਸ਼ਨ ਦਾ ਇੱਕ, ਕਿ ਮੈਂ ਸੀਵਰੇਜ ਦਾ ਹੱਲ ਕਰਾਊਂਗਾ।
ਹੂੰ ਹੂੰ ਹੂੰ
ਔਰ ਉਸ ਤੋਂ ਬਾਅਦ ਉਹ ਉਹ ਕਹਿੰਦੇ ਕਿ ਮੈਂ ਕਰਾਤਾ, ਕਦੇ ਕਹਿੰਦੇ ਮੈਂ ਕਦੇ ਉਹ ਬਿਆਨ ਦੇ ਦਿੰਦੇ ਆ ਕਿ ਮੈਂ ਮੇਰੀ ਮੁੱਖ ਮੰਤਰੀ ਸਾਹਿਬ ਨਾਲ ਗੱਲ ਹੋ ਗਈ ਹੈ, ਕਦੇ ਉਹ ਕਹਿ ਦਿੰਦੇ ਆ ਕਿ ਮੇਰੀ ਫਲਾਣੇ ਮੰਤਰੀ ਨਾਲ ਗੱਲ ਹੋ ਗਈ ਹੈ ਕਿ ਪੈਸੇ ਆਉਣ ਵਾਲੇ ਹੈ, ਸੀਵਰੇਜ ਦੇ ਪੈਸੇ ਮਨਜ਼ੂਰ ਹੋਣ ਵਾਲੇ ਹੈ, ਚੱਲਣਗੇ। ਮਤਲਬ ਲੋਕਾਂ ਨੂੰ ਇਸ ਤਰੀਕੇ ਨਾਲ ਮੂਰਖ ਬਣਾਈ ਜਾਂਦੇ ਪਿਛਲੇ ਢਾਈ ਸਾਲਾਂ ਤੋਂ, ਕੁਛ ਨਹੀਂ ਹੋਇਆ। ਤੁਸੀਂ ਇੱਥੇ ਐਮ ਐਲ ਏ ਸਾਹਿਬ ਦੇ ਘਰ ਕੋਲੇ ਜਾਓ, ਉਹਨਾਂ ਦੇ ਘਰ ਕੋਲੇ ਸਾਰੀ ਰੋਡ ਜਿਹੜੀ ਨਿਊਲੀ ਕੰਸਟਰਕਟਡ ਰੋਡ ਸੀਗੀ, ਉਹ ਸਾਰੀ ਸੀਵਰੇਜ ਦੇ ਪਾਣੀ ਨਾਲ ਟੁੱਟ ਗਈ ਔਰ ਉਹਨਾਂ ਦੇ ਘਰ ਦੇ ਮੂਹਰੇ ਮਤਲਬ ਟੋਭਾ ਬਣਿਆ ਹੋਇਆ ਹੈਗਾ ਸੀਵਰੇਜ ਦੇ ਗੰਦ ਦਾ। ਔਰ ਪ੍ਰੋਬਬਲੀ ਜੇ ਉਹਨਾਂ ਕੋਲ ਗੱਡੀ ਨਾ ਹੋਵੇ, ਤੁਰ ਕੇ ਆਉਣ ਉਹ, ਤੇ ਉਹ ਸੀਵਰੇਜ ਦੇ ਪਾਣੀ ਦੇ ਵਿੱਚੋਂ ਟੱਪ ਕੇ ਆਉਣ। ਮਤਲਬ ਇੰਨਾ ਗੰਦ ਹੈ ਔਰ ਹਰ ਇੱਕ ਮੁਹੱਲੇ ਦੇ ਵਿੱਚ, ਹਰ ਇੱਕ ਗਲੀ ਦੇ ਵਿੱਚ ਜਿਹੜੀ ਨਾਲੀਆਂ ਓਵਰਫਲੋ ਹੋਈਆਂ ਪਈਆਂ ਨੇਗੀਆਂ। ਤੁਸੀਂ ਇੱਧਰ ਪਾਸੇ ਜਾਓਗੇ, ਕਿਸੇ ਵੀ ਮਾੜਾ ਜਿਹਾ ਅੱਧਾ ਘੰਟਾ ਮੀਂਹ ਆ ਜੇ, ਸਾਰੀ ਮਾਨਸਾ ਇੱਦਾਂ ਹੋ ਜਾਂਦੀ ਹੈ ਜਿੱਦਾਂ ਕੋਈ ਟੋਬੇ ਹੁੰਦੇ ਨੇ, ਮਤਲਬ ਜਿੱਦਾਂ ਕੋਈ ਟੱਪ ਹੀ ਨਹੀਂ ਸਕਦੇ ਤੁਸੀਂ ਉੱਥੋਂ, ਕੋਈ ਬਾਈਕ ਜਾਂ ਕੋਈ ਸਕੂਟਰ 'ਤੇ ਟਪਾ ਹੀ ਨਹੀਂ ਸਕਦੇ, ਸਾਇਲੈਂਸਰ ਦੇ ਵਿੱਚ ਪਾਣੀ ਵੜ ਜਾਣਾ।
ਤਾਂ ਫਿਰ ਉਹ ਐਮਐਲਏ ਸਾਹਿਬ ਦੇ ਵੱਲੋਂ ਲੋਲੀਪੌਪ ਦਿੱਤੇ ਜਾ ਰਹੇ ਨੇ ਮਾਨਸਾ ਵਾਸੀਆਂ ਨੂੰ।
ਬਿਲਕੁਲ ਉਹ ਲੋਲੀਪੌਪ ਹੀ ਦਿੱਤੇ ਜਾ ਰਹੇ ਸੀ ਔਰ ਸਭ ਤੋਂ ਵੱਡਾ ਲੋਲੀਪੌਪ ਸਾਨੂੰ ਮੁੱਖ ਮੰਤਰੀ ਸਾਹਿਬ ਦੇ ਗਏ।
ਹੂੰ
ਐਮ ਐਲ ਏ ਸਾਹਿਬ ਤਾਂ ਕਹਿੰਦੇ ਸੀਗੇ ਕਿ ਅਸੀਂ ਹੱਲ ਕਰਤਾ, ਕਰਾਉਣਾ ਆਦਾ ਪੈਸੇ ਆ। ਔਰ ਮੁੱਖ ਮੰਤਰੀ ਸਾਹਿਬ ਜਦੋਂ ਮਈ ਦੇ ਵਿੱਚ ਇਲੈਕਸ਼ਨ ਸੀਗੀਆਂ, ਆਪਣੀ ਇਲੈਕਸ਼ਨ ਦੀ ਕੈਂਪੇਨ ਚੱਲਦੀ ਪਈ ਸੀ ਪਾਰਲੀਮੈਂਟਰੀ ਇਲੈਕਸ਼ਨ ਦੀ, ਇੱਥੇ ਖੁੱਡੀਆਂ ਸਾਹਿਬ ਖੜ੍ਹੇ ਹੋਏ ਸੀਗੇ ਅਤੇ ਉਹ ਇੱਕ ਮਾਨਸਾ ਦੇ ਵਿੱਚ ਆ ਕੇ ਉਹਨਾਂ ਨੇ ਵਾਅਦਾ ਕੀਤਾ ਸਟੇਜ ਦੇ ਉੱਤੇ ਖੜ੍ਹ ਕੇ, ਮੈਂ ਤੁਹਾਨੂੰ ਵੀਡੀਓ ਦੇ ਦੂੰਗਾ, ਤੁਸੀਂ ਚਲਾ ਵੀ ਦਿਓ। ਉਹ ਕਹਿੰਦੇ ਕਿ ਮੈਨੂੰ ਪਤਾ ਹੈ ਜੀ ਬਹੁਤ ਵੱਡੀ ਸਮੱਸਿਆ ਹੈ। ਪਹਿਲੇ ਕੁਐਸਚਨ ਤਾਂ ਇਹ ਹੈ ਕਿ ਤੁਹਾਨੂੰ ਪਤਾ ਢਾਈ ਸਾਲਾਂ ਦੇ ਵਿੱਚ ਲੱਗਿਆ, ਜਦੋਂ ਇਲੈਕਸ਼ਨ ਆਈ ਉਦੋਂ ਪਤਾ ਲੱਗਿਆ? ਕੀ ਤੁਹਾਨੂੰ ਤੁਹਾਡੇ ਐਮ ਐਲ ਏ ਸਾਡੇ ਮਿਲਦੇ ਨਹੀਂਗੇ ਜਾਂ ਸਾਡੇ ਨੁਮਾਇੰਦੇ ਜਿਹੜੇ ਤੁਹਾਡੀ ਪਾਰਟੀ ਦੇ ਦੱਸਦੇ ਨਹੀਂ ਮਾਨਸਾ ਦੇ ਕਿ ਮਾਨਸਾ ਦੇ ਵਿੱਚ ਆ ਹਰ, ਕਿਉਂਕਿ ਬੇਸਿਕ ਚੀਜ਼ ਹੈ, ਬੇਸਿਕ ਸਾਡਾ ਅਧਿਕਾਰ ਹੈ, ਅਸੀਂ ਟੈਕਸ ਭਰਦੇ ਹਾਂ, ਅਸੀਂ ਇੱਥੋਂ ਦੇ ਬਸ਼ਿੰਦੇ ਹਾਂ। ਜੇ ਅਸੀਂ ਸਾਡੀ ਨਾਲੀਆਂ ਦੇ ਵਿੱਚ ਗੰਦ ਦੇ ਵਿੱਚ ਹੀ ਫਿਰਨਾ ਹੈ, ਫਿਰ ਤੁਹਾਡਾ ਕੀ ਫਾਇਦਾ ਹੋਇਆ? ਅਤੇ ਔਰ ਉਸ ਤੋਂ ਬਾਅਦ ਮਾਨ ਸਾਹਿਬ ਨੇ ਕਿਹਾ ਕਿ ਮੈਂ ਅਫਸਰਾਂ ਨੂੰ ਹੁਣੀ ਕਹਿ ਦਿੱਤਾ ਫੋਨ ਕਰਕੇ ਕਿ ਇਹਦਾ ਐਸਟੀਮੇਟ ਬਣਾਓ, ਜਦੋਂ ਹੀ ਇਹ ਕੋਡ ਆਫ ਕੰਡਕਟ ਖਤਮ ਹੁੰਦਾ, ਇਲੈਕਸ਼ਨ ਖਤਮ ਹੁੰਦੀ ਹੈ, ਤੁਹਾਡਾ ਸੀਵਰੇਜ ਪੈ ਜਾਣਾ।
ਹੂੰ
ਮਤਲਬ ਠੀਕ ਹੈ, ਲੋਕ ਕਹਿੰਦੇ ਵੀ ਚਲੋ ਠੀਕ ਹੈ, ਹੋ ਸਕਦਾ ਉਹਨਾਂ ਦੇ ਇਸ ਪ੍ਰੋਮਿਸ ਤੋਂ ਜਿਹੜਾ ਹੈਗਾ ਖੁਸ਼ ਹੋ ਕੇ ਉਹਨਾਂ ਨੇ ਵੋਟਾਂ ਵੀ ਪਾਈਆਂ ਹੋਣ, ਹਾਲਾਂਕਿ ਉਹ ਚਲੋ। ਉਸ ਤੋਂ ਬਾਅਦ ਤੁਸੀਂ ਦੇਖੋ ਕਿ ਮਈ ਤੋਂ ਬਾਅਦ ਹੁਣ ਜਨਵਰੀ ਆ ਗਈ ਹੈ ਔਰ ਮੈਂ ਆਰ ਟੀ ਆਈ ਦੇ ਵਿੱਚ ਇਹ ਪੁੱਛਿਆ ਇਹਨਾਂ ਨੂੰ, ਸੀਵਰੇਜ ਬੋਰਡ ਨੂੰ, ਅਤੇ ਇਹਨਾਂ ਨੂੰ ਪੁੱਛਿਆ ਸੀ ਕਿ ਮਾਨਸਾ ਦੇ ਜਿਹੜੇ ਸਾਡੇ ਐਮ ਐਲ ਏ ਹੈਗੇ ਆ ਜਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਆ, ਉਹ ਕਹਿੰਦੇ ਸੀ ਸੀਵਰੇਜ ਦਾ ਕੰਮ ਸ਼ੁਰੂ ਹੋ ਜਾਣਾ।
ਬਿਲਕੁਲ।
ਮੈਂ ਕਿਹਾ ਹੋ ਸਕਦਾ ਸ਼ੁਰੂ ਹੋ ਗਿਆ ਹੋਵੇ, ਹਜੇ ਪ੍ਰੋਸੈਸ ਦੇ ਵਿੱਚ ਹੋਵੇ, ਜਾਂ ਜਿਵੇਂ ਐਮ ਐਲ ਏ ਸਾਹਿਬ ਕਹਿੰਦੇ ਵੀ ਪੈਸੇ ਆਉਣ ਵਾਲੇ ਆ, ਮੈਂ ਕਹਿ ਦਿੱਤਾ ਮਨਜ਼ੂਰ ਕਰਾ ਦਿੱਤੇ ਆ, ਹੋਣ ਵਾਲੇ। ਉਹ ਸੀਵਰੇਜ ਬੋਰਡ ਨੇ ਸਪੈਸ਼ਲੀ ਕਿਹਾ ਕਿ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਕੋਈ ਵੀ ਫੰਡ ਮਨਜ਼ੂਰ ਨਹੀਂ ਹੋਇਆ ਮਾਨਸਾ ਦੇ ਸੀਵਰੇਜ ਲਈ, ਇੱਕ ਰੁਪਇਆ ਨਹੀਂ ਮਨਜ਼ੂਰ ਹੋਇਆ ਹਜੇ ਤੱਕ। ਆਹ ਆਰ ਟੀ ਆਈ ਇਹ ਦੇਖੋ ਸੀਵਰੇਜ ਮੰਡਲ ਦੇ, ਮੈਂ ਇਹਦੇ 'ਚ ਉਹਨਾਂ ਨੇ ਕਿਹਾ ਵੀ ਕੋਈ ਵੀ ਫੰਡ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਮਨਜ਼ੂਰ ਨਹੀਂ ਹੋਇਆ। ਮਤਲਬ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਚਾਹੇ ਉਹ ਐਮ ਐਲ ਏ ਸਾਹਿਬ ਨੇ, ਚਾਹੇ ਉਹ ਜਿਹੜੇ ਮੰਤਰੀ ਨੇ, ਚਾਹੇ ਉਹ ਮਿਸਟਰ ਖੁੱਡੀਆਂ ਨੇਗੇ, ਉਹ ਆ ਕੇ ਇੱਥੇ ਝੂਠ ਬੋਲਦੇ ਰਹੇ, ਹੁਣ ਵੀ ਝੂਠ ਬੋਲਦੇ ਆ ਕਿ ਸੀਵਰੇਜ ਅਸੀਂ ਤੁਹਾਡਾ ਕੰਮ ਚੱਲਿਆ ਹੋਇਆ ਹੈਗਾ, ਤੁਹਾਡਾ ਅਸੀਂ ਪੈਸਾ ਆ ਰਿਹਾ ਹੈ, ਪੈਸਾ ਆ ਜਾਊਗਾ, ਅਸੀਂ ਕਰ ਦਿੱਤਾ ਹੈ ਪਾਸ। ਕੁਛ ਨਹੀਂ ਪਾਸ ਹੋਏ, ਕਹਿੰਦੇ ਪੰਜੀ ਨਹੀਂ ਪਾਸ ਹੋਈ, ਇੱਕ ਰੁਪਿਆ ਕੋਈ ਪੈਸਾ ਹੀ ਨਹੀਂ ਆਇਆ। ਦੋ ਹਜ਼ਾਰ ਬਾਈ ਤੋਂ ਲੈ ਕੇ ਢਾਈ ਸਾਲਾਂ ਦੇ ਵਿੱਚ ਸੀਵਰੇਜ ਤੇ ਇੱਕ ਰੁਪਈਆ ਨਹੀਂ ਲਾਇਆ ਇਹਨਾਂ ਨੇ। ਔਰ ਮਤਲਬ ਕੰਪਲੀਟਲੀ ਪੈਰਲਲ ਝੂਠ ਬੋਲ ਕੇ ਕਦੇ ਕੋਈ ਓਕੇਜ਼ਨ ਆ ਜਾਂਦੀ ਉੱਥੇ ਝੂਠ ਬੋਲਦੇ ਆ। ਹੁਣ ਛੱਬੀ ਜਨਵਰੀ ਆਉਣ ਵਾਲਾ, ਪੰਦਰਾਂ ਅਗਸਤ ਆਉਣ ਵਾਲੀ ਹੈ, ਛੱਬੀ ਜਨਵਰੀ ਆਉਣ ਵਾਲੀ ਹੈ, ਦੋਨੇ ਅੱਗੇ ਆਉਣਗੇ ਥੋੜ੍ਹੇ, ਪਹਿਲਾਂ ਛੱਬੀ ਜਨਵਰੀ ਫਿਰ ਪੰਦਰਾਂ ਅਗਸਤ ਆਊਗੀ।
ਛੱਬੀ ਜਨਵਰੀ ਆ। ਹੂੰ, ਬਿਲਕੁਲ, ਫਿਰ ਪੰਦਰਾਂ ਅਗਸਤ ਤੋਂ ਬਿਲਕੁਲ।
ਜਦੋਂ ਵੀ ਇਹਨਾਂ ਨੇ ਪ੍ਰੋਗਰਾਮ ਕਰਨਾ ਹੈ ਉੱਥੇ ਇੱਥੇ ਨਹਿਰੂ ਕਾਲਜ ਦੇ ਵਿੱਚ, ਫਿਰ ਝੂਠ ਬੋਲਣਾ ਕਿ ਅਸੀਂ ਸੀਵਰੇਜ ਦੇ ਪੈਸੇ ਲੈ ਆਵਾਂਗੇ, ਲੈ ਆਉਂਦੇ ਕਰਾਂਗੇ, ਜਦੋਂ ਵੀ ਕੋਈ ਮਤਲਬ ਡਿਸਟ੍ਰਿਕਟ ਪ੍ਰੋਗਰਾਮ ਹੋਣ।
ਸ਼ਾਇਦ ਇਹ ਚੀਜ਼ ਤੁਹਾਡੇ ਧਿਆਨ ਦੇ ਵਿੱਚ ਹੈ ਜਾਂ ਨਹੀਂ ਹੈ, ਪਰ ਮੈਂ ਤੁਹਾਨੂੰ ਜ਼ਰੂਰ ਦੱਸ ਦਵਾਂ, ਸ਼ਾਇਦ ਛੱਬੀ ਜਨਵਰੀ ਦੇ ਲਈ ਕੋਈ ਮੰਤਰੀ ਤੱਕ ਜਿਹੜਾ ਹੈਗਾ ਇੱਥੇ ਝੰਡਾ ਲਹਿਰਾਉਣ ਦੇ ਲਈ ਨਹੀਂ ਆ ਰਹੇ, ਤੇ ਕਿਉਂਕਿ ਪਿਛਲੇ ਦਿਨਾਂ 'ਚ ਖਬਰ ਵੀ ਲੱਗੀ ਸੀ, ਉੱਥੇ ਵੀ ਇਹੀ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਸ਼ਾਇਦ ਸੀਵਰੇਜ ਦੇ ਕਰਕੇ, ਕਿਉਂਕਿ ਲੋਕਾਂ ਨੇ ਕਿਹਾ ਸੀ ਕਿ ਅਸੀਂ ਸਵਾਲ ਕਰਾਂਗੇ ਜੋ ਵੀ ਇੱਥੇ ਝੰਡਾ ਲਹਿਰਾਉਣ ਦੇ ਲਈ ਆਊਗਾ। ਸ਼ਾਇਦ ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਚਰਚਾ ਆ।
ਨਹੀਂ, ਬਿਲਕੁਲ ਹੋਣੀ ਚਾਹੀਦੀ ਹੈ। ਮਤਲਬ ਅਸੀਂ ਇੱਕ ਪੂਰਾ ਸਾਰੇ ਰਲ ਕੇ ਮਾਨਸਾ ਦੇ ਲੋਕ ਇੱਕ ਪ੍ਰੋਟੈਸਟ ਤੇ ਇੱਥੇ ਕਰ ਹੀ ਰਹੇ ਆ। ਮਤਲਬ ਲੰਬੇ ਟਾਈਮ ਤੋਂ ਚੌਂਕ ਦੇ ਵਿੱਚ ਲੋਕ ਪ੍ਰੋਟੈਸਟ ਕਰ ਰਹੇ ਆ ਕਿ ਜਿਹੜਾ ਸੀਵਰੇਜ ਠੀਕ ਕੀਤਾ ਜਾਵੇ, ਕੋਈ ਸੁਣ ਹੀ ਨਹੀਂ ਰਿਹਾ। ਪਰ ਹੁਣ ਜੇ ਤੁਸੀਂ ਦੇਖੋ ਵੀ ਆਰ ਟੀ I ਵੀ ਸਾਹਮਣੇ ਆ ਗਈ, ਕੋਈ ਪੈਸਾ ਹੋਇਆ ਨਹੀਂਗਾ।
ਹੂੰ
ਅਤੇ ਮੈਂ ਸਮਝਦਾ ਕਿ ਮਾਨਸਾ ਦੇ ਲੋਕਾਂ ਨੂੰ ਮਿਲ ਕੇ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਪਲੈਨਿੰਗ ਕਰਾਂਗੇ ਕਿ ਇਸ ਤੋਂ ਬਾਅਦ ਕੋਈ ਵੱਡਾ ਐਕਸ਼ਨ ਲਿਆ ਜਾਵੇ ਔਰ ਪ੍ਰੋਪਰ ਇਹਨਾਂ ਦੀ ਅੱਖਾਂ ਖੋਲ੍ਹੀਆਂ ਜਾਣ, ਕਿਉਂਕਿ ਇੱਦਾਂ ਨਹੀਂ ਚੱਲਣਾ। ਤੁਸੀਂ ਲੋਕਾਂ ਨੂੰ ਬੇਸਿਕ ਸਹੂਲਤਾਂ ਨਹੀਂ ਦੇ ਸਕਦੇ। ਅਤੇ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਕਿ ਤੁਹਾਨੂੰ ਨਾਲੀਆਂ ਸੜਕਾਂ ਦੇ ਵਿੱਚ ਹੀ ਫਸਾ ਰੱਖਿਆ, ਅਤੇ ਤੁਸੀਂ ਕੱਢੋ ਨਾ, ਕੱਢਦੇ ਕਿਉਂ ਨਹੀਂ?
ਬਿਲਕੁਲ।
ਤੁਸੀਂ ਝੂਠ ਬੋਲ ਕੇ ਵੋਟਾਂ ਲੈ ਜਾਂਦੇ ਹੋ ਅਤੇ ਉਸ ਤੋਂ ਬਾਅਦ ਫੇਰ ਨਹੀਂ ਪੁੱਛਦੇ, ਤੁਹਾਨੂੰ ਯਾਦ ਵੀ ਨਹੀਂ ਹੋਣਾ ਕਿ ਮੈਂ ਉੱਥੇ ਕੀ ਬੋਲ ਕੇ ਆਇਆ। ਔਰ ਤੁਹਾਡੇ ਐਮ ਐਲ ਏ ਰੋਜ਼ ਸਾਨੂੰ ਇੱਥੇ ਝੂਠ ਬੋਲਦਾ ਮਾਨਸਾ ਦੇ ਲੋਕਾਂ ਨੂੰ। ਔਰ ਤੁਹਾਡੀ ਜਿਹੜੀ ਕਮੇਟੀ ਹੈ ਮਾਨਸਾ ਦੀ ਨਗਰ ਕੌਂਸਲ ਦੀ ਕਮੇਟੀ ਹੈ, ਸ਼ਰੇਆਮ ਲੁੱਟ ਰੱਖਿਆ ਮਾਨਸਾ ਦੇ ਲੋਕਾਂ ਨੂੰ।
ਹੂੰ।
ਕੋਈ ਉਹਨਾਂ ਨੇ ਕੰਮ ਕਰਨੀ ਧਿਆਨ ਨਹੀਂ, ਹਰ ਇੱਕ ਕੰਮ ਦੇ ਵਿੱਚ ਕਮਿਸ਼ਨ ਆ। ਪਿੱਛੇ ਉਹਦਾ ਪ੍ਰਧਾਨ ਫੜਿਆ ਗਿਆ ਇਹਨਾਂ ਦਾ ਆਮ ਆਦਮੀ ਪਾਰਟੀ, ਪੈਸੇ ਲੈਂਦਾ ਔਰ ਵੀਡੀਓ ਬਣੀ ਹੈ ਔਰ ਕੇਸ ਚੱਲੀ ਜਾਂਦਾ, ਕੋਰਟ ਨੇ ਉਹਨੂੰ ਡਿਨਾਈ ਕਰ, ਔਰ ਸਾਰਾ ਕੁਛ ਇਹ ਮਤਲਬ ਗੰਦ ਪਾ ਰੱਖਿਆ। ਕੋਈ ਧਿਆਨ ਨਹੀਂ ਮਾਨਸਾ ਦੇ ਵਿੱਚ ਕਿੱਥੇ ਅਸੀਂ ਕੰਮ ਕਰਨਾ, ਕੋਈ ਪੈਸਾ ਨਹੀਂ ਆ ਰਿਹਾ ਕਿਤੋਂ। ਸਿਰਫ ਇੱਕ ਗੱਲ ਹੈ, ਜਦੋਂ ਵੋਟਾਂ ਆ ਜਾਂਦੀਆਂ ਨੇ ਉਦੋਂ ਤੁਹਾਨੂੰ ਮੂਰਖ ਬਣਾ ਦਿੱਤਾ ਜਾਂਦਾ, ਹੋਰ ਕੋਈ ਗੱਲ ਨਹੀਂ ਹੈ।